ਅੱਜ ਚਨਾਲੋ ਵਿੱਚ ਕੋਈ ਵੱਡਾ ਇਕੱਠ ਕੀਤਾ ਗਿਆ ਕੌਂਸਲਰ ਬਹਾਦਰ ਸਿੰਘ ਓਕੇ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਫੀ ਵੱਡਾ ਇਕੱਠ ਸੀਗਾ।
ਸਾਡੇ ਜਿਹੜੇ ਐਮਸੀ ਹੈ ਨਾ ਬਹਾਦਰ ਕੌਂਸਲ, ਸਾਡੇ ਕੌਂਸਲ ਹੈ, ਮਿਊਨਿਸਪਲ ਕੌਂਸਲਰ ਹੈ, ਇਹ ਵਾਕਈ ਇੱਕ ਬਹੁਤ ਹੀ ਬੇਦਾਗ ਤੇ ਬਹੁਤ ਮਿਹਨਤੀ ਇੱਕ ਇਨਸਾਨ ਹੈ। ਜਦੋਂ ਜਾ ਕੇ ਸਾਰੇ ਪਿੰਡ ਵਾਲਿਆਂ ਅੱਗੇ ਬੇਨਤੀ ਕੀਤੀ ਹੈ ਇਹਨਾਂ ਨੇ ਘਰ ਘਰ ਜਾ ਕੇ, ਤੇ ਸਾਰੇ ਪਿੰਡ ਨੇ ਇਹਨਾਂ ਦਾ ਰਿਗਾਰਡ ਕੀਤਾ ਔਰ ਮੈਂ ਸਮਝਦਾ ਵੀ ਇਹਨਾਂ ਨੂੰ ਸ਼ਾਬਾਸ਼ ਮਿਲੀ ਹੈ ਆਪਣੇ ਕਰੇ ਹੋਏ ਕੰਮਾਂ ਦੀ। ਫਿਰ ਉਹ ਤੋਂ ਬਾਅਦ ਸਾਡੇ ਪਿੰਡ ਵਿੱਚ ਜਿਹੜੇ ਬਹੁਤ ਹੀ ਵਧੀਆ 8-9 ਕੰਮ ਐਡੇ ਤਕੜੇ ਹੋਏ ਆ ਨਾ ਅਰੁਣ ਜੀ, ਜਿਹੜੇ ਕਿ ਸਾਲਾਂ ਤੋਂ ਹੀ, 50-50 ਸਾਲਾਂ ਤੋਂ ਅਟਕੇ ਹੋਏ ਤੇ ਕਿਸੇ ਨਾ ਕਿਸੇ ਵਿਵਾਦ ਦੇ ਅੰਦਰ ਜਾਂ ਕਿਸੇ ਵੀ ਤਰ੍ਹਾਂ ਉਹ ਰੁਕੇ ਹੋਏ ਤੇ ਵੱਡੇ ਕੰਮ ਸੀ, ਉਹ ਅਨਮੋਲ ਗਗਨ ਮਾਨ ਜੀ ਦੀ ਹੱਲਾਸ਼ੇਰੀ ਦੇ ਨਾਲ, ਉਹਦੇ ਆਸ਼ੀਰਵਾਦ ਨਾਲ ਉਹ ਪਿੰਡ ਦੇ ਕੰਮ ਵੀ ਹੋਏ ਹੈ। ਔਰ ਉਹ ਤੋਂ ਬਾਅਦ ਜਿਹੜਾ ਇਹ ਸਾਡਾ ਸਾਰਾ ਜਿਹੜਾ ਪਿੰਡ ਹੈ, ਸਾਡਾ ਬਿਲਕੁਲ ਸਾਡਾ ਜਿਵੇਂ ਇੱਕ ਪਰਿਵਾਰ ਹੁੰਦਾ, ਇਹ ਐਦਾਂ ਹੈ। ਅਸੀਂ ਨਾ ਬੜੇ ਖੁਸ਼ ਹੋਏ ਅੱਜ ਸਾਡਾ ਜਦੋਂ ਸਾਰਾ ਪਿੰਡ ਆਇਆ, ਅਸੀਂ ਸਭ ਦੇ ਦਰਸ਼ਨ ਕਰੇ। ਇਸ ਚੱਲਦੀ ਜ਼ਿੰਦਗੀ 'ਚ ਮੌਕਾ ਨਹੀਂ ਮਿਲਦਾ ਕਿਸੇ ਨੂੰ ਮਿਲਣ ਦਾ, ਲੇਕਿਨ ਐਦਾਂ ਦੇ ਇਕੱਠ ਵਿੱਚ ਜਾ ਕੇ ਸਭ ਦੇ ਦਰਸ਼ਨ ਹੋਏ ਆ। ਸਭ ਤੋਂ ਵੱਧ ਸਾਡੇ ਪਿੰਡ ਦੇ ਜਿਹੜੇ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਪਿੰਡ ਦੀਆਂ ਬਹੂਆਂ, ਸਾਰਿਆਂ ਨੇ ਆ ਕੇ ਉੱਥੇ ਇੰਟਰਸਟ ਲਿਆ ਤੇ ਬਹੁਤ ਹੀ ਵਧੀਆ ਸਾਨੂੰ ਇਹ ਲੱਗਿਆ। ਤੇ ਅਸੀਂ ਸਾਰੇ ਪਿੰਡ ਦੇ ਇਸ ਮਾਮਲੇ 'ਚ ਧੰਨਵਾਦੀ ਹਾਂ ਤੇ ਮੈਡਮ ਅਨਮੋਲ ਗਗਨ ਮਾਨ ਜੀ ਦੇ, ਬਹਾਦਰ ਸਿੰਘ ਓਕੇ ਜੀ ਦੇ ਅਸੀਂ ਦਿਲੋਂ ਧੰਨਵਾਦੀ ਹਾਂ। ਉਹਨਾਂ ਨੇ ਸਾਡੇ ਪਿੰਡ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸਾਂਭਿਆ।